ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਉਂਦੇ ਆ ਜੀ, ਬਹੁਤ ਜ਼ਿਆਦਾ ਸੋਹਣੇ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਕਾਟਨ ਦੇ ਸੂਟ ਹੈ, ਬਹੁਤ ਹੀ ਪਿਆਰੇ ਕਾਟਨ ਦੇ ਤੁਹਾਨੂੰ ਸੂਟ ਮਿਲਣਗੇ। ਇਹ ਜੀ ਕਾਟਨ ਸੀ ਥਰੂ ਨਹੀਂ ਹੈਗੀ, ਇਹਦੇ ਵਿੱਚ ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸੱਤ ਸੌ ਪੰਜਾਹ, ਸੱਤ ਸੌ ਪੰਜਾਹ ਵਿੱਚ ਸੂਟ। ਦੁਪੱਟੇ ਨੂੰ ਬਹੁਤ ਹੀ ਪਿਆਰੀ ਗੋਟਾ ਪੱਟੀ ਲਗਾ ਕੇ ਫਿਨਿਸ਼ਿੰਗ ਦਿੱਤੀ ਵੀ ਹੈ ਜੀ, ਬਹੁਤ ਜ਼ਿਆਦਾ ਸੋਹਣੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਈ ਮੇਰੀਆਂ ਭੈਣਾਂ ਪੁੱਛਦੀਆਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਆ ਜੀ। ਅਸੀਂ ਰੋਪੜ ਤੋਂ, ਰੂਪਨਗਰ ਤੋਂ ਬਿਲੋਂਗ ਕਰਦੇ ਹਾਂ। ਸਾਡਾ ਬੁਟੀਕ ਹੈ ਜੀ, ਕੱਪੜੇ ਦਾ ਕੰਮ ਸਾਡਾ ਓਨਲੀ ਔਨਲਾਈਨ ਹੈ ਜੀ, ਠੀਕ ਹੈ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ ਕਾਟਨ ਦੇ। ਜਿਹੜੀਆਂ ਮੇਰੀਆਂ ਭੈਣਾਂ ਕਾਟਨ ਦੇ ਸੂਟ ਪਾਉਣ ਦੀਆਂ ਸ਼ੌਕੀਨ ਹੈ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕੋਈ ਵੀ ਮੇਰੀ ਭੈਣ ਰਹਿ ਨਾ ਜਾਵੇ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਹੈ, ਇਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਆ, ਇਸੀ ਨੰਬਰ ਤੇ ਤੁਸੀਂ ਪਿੱਕਾਂ ਭੇਜ ਸਕਦੇ ਆ ਜੀ। ਸੂਟ ਮੰਗਾਉਣ ਦਾ ਪ੍ਰੋਸੀਜਰ ਜੀ ਮੈਂ ਤੁਹਾਨੂੰ ਦੱਸ ਦੇਵਾਂ, ਵੈਸੇ ਤਾਂ ਹਰ ਵੀਡੀਓ 'ਚ ਦੱਸਦੇ ਹਾਂ, ਜਿਹੜੇ ਨਵੇਂ ਜੁੜਦੇ ਆ ਉਹਨਾਂ ਲਈ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਗੂਗਲ ਪੇ, ਪੇਟੀਐਮ ਕਰਕੇ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ, ਸੂਟ ਪਸੰਦ ਕਰਕੇ ਸੂਟ ਦੀ ਫੋਟੋ ਸੈਂਡ ਕਰਨੀ ਆ, ਆਪਣਾ ਐਡਰੈਸ ਦੇਣਾ, ਦੋ ਮੋਬਾਈਲ ਨੰਬਰ ਦੇਣੇ ਆ। ਤੁਹਾਡਾ ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਵਿਦ ਸ਼ਿਪਿੰਗ ਤੁਹਾਨੂੰ ਪ੍ਰਾਈਜ਼ ਮੈਂਸ਼ਨ ਕਰਿਆ ਜਾਂਦਾ, ਕੋਈ ਸ਼ਿਪਿੰਗ ਤੁਹਾਡੀ ਅਲੱਗ ਤੋਂ ਨਹੀਂ ਲਈ ਜਾਊਗੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸਾਢੇ ਸੱਤ ਸੌ ਦਾ ਸੂਟ, ਪਿਓਰ ਕੈਂਬਰਿਕ ਕਾਟਨ ਹੈ ਜੀ, ਸੀ ਥਰੂ ਨਹੀਂ ਹੈਗਾ ਜੀ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਜੀ। ਨਾਲ ਦੀ ਨਾਲ ਪਿੱਕਾਂ ਸੈਂਡ ਕਰੀ ਜਾਓ ਜੀ। ਕਲਰ ਆਪਸ਼ਨ ਬਹੁਤ ਹੈ, ਜਿਵੇਂ ਗਰਮੀ ਆ ਜੀ, ਇੱਦਾਂ ਦੇ ਲਾਈਟ ਲਾਈਟ ਸੂਟ ਪਾਏ ਵੇ ਬਹੁਤ ਹੀ ਪਿਆਰੇ ਲੱਗਦੇ ਆ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ ਨਵੇਂ ਸੂਟ ਰੈਡੀ ਕਰਵਾਏ ਆ ਜੀ। ਬੁਟੀਕ ਸਟਾਈਲ ਸੂਟ ਹੈ ਜੀ, ਬਹੁਤ ਹੀ ਸੋਹਣਾ ਸੂਟ ਹੈ। ਪੰਜ ਮੀਟਰ ਪਿਓਰ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ, ਘੇਰੇ ਤੇ ਤੁਹਾਨੂੰ ਪੈਚ ਵਰਕ ਮਿਲੂਗਾ। ਦੁਪੱਟਾ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਕਾਟਨ ਦਾ ਕੱਟ ਵਰਕ ਡਿਜ਼ਾਈਨਰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਸਾਢੇ ਨੌ ਸੌ ਰੁਪਈਆ। ਸਾਢੇ ਨੌ ਸੌ ਰੁਪਏ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਪਹਿਲਾਂ ਤਾਂ ਸੂਟ ਦੇ ਕਲਰ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਵਧੀਆ ਵਧੀਆ ਕੰਟਰਾਸਟ ਹੈ ਸੂਟਾਂ ਦੇ ਦੁਪੱਟਿਆਂ ਨਾਲ। ਜਿਵੇਂ ਕਾਟਨ ਦਾ ਨਾਲ ਦੁਪੱਟਾ, ਪਲੇਨ ਸੂਟ ਤੇ ਪੈਚ ਵਰਕ ਹੋਇਆ ਵਾ, ਦੁਪੱਟੇ ਤੇ ਵੀ ਤੁਹਾਨੂੰ ਕੱਟ ਵਰਕ ਮਿਲੂਗਾ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਪ੍ਰਾਈਜ਼ ਹੈਗਾ ਓਨਲੀ ਸਾਢੇ ਨੌ ਸੌ ਰੁਪਈਆ। ਕਈ ਦਿਨ ਵੀਡੀਓ ਨਹੀਂ ਪਈ, ਹੁਣ ਅਸੀਂ ਸਾਰੀਆਂ ਭੈਣਾਂ ਖੁਸ਼ ਕਰ ਦੇਣੀਆਂ ਨਵੇਂ ਨਵੇਂ ਸਟਾਈਲਾਂ ਦੇ ਸੂਟ ਦਿਖਾ ਕੇ। ਨਵੇਂ ਨਵੇਂ ਕਲਰ ਲੈ ਕੇ ਆਉਂਦੇ ਹਾਂ, ਗਰਮੀ ਦੇ ਹਿਸਾਬ ਨਾਲ ਜੀ ਕਲਰ ਹੈ, ਕਿਉਂਕਿ ਵਾਈਟ, ਆਫ ਵਾਈਟ, ਕਰੀਮ, ਸਕਿਨ ਕਲਰ, ਐਵੇਂ ਦੇ ਕਲਰ, ਬੇਬੀ ਪਿੰਕ ਹੋਏ ਆਪਾਂ ਨੂੰ ਪਾਏ ਵੇ ਸੋਹਣੇ ਲੱਗਦੇ ਆ ਗਰਮੀ 'ਚ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਹੈ। ਇਹ ਵੀ ਬੁਟੀਕ ਸਟਾਈਲ ਸੂਟ ਹੈ ਜੀ, ਬਹੁਤ ਸੋਹਣਾ। ਤੁਹਾਨੂੰ ਬਾਜੂ ਤੇ ਵਰਕ ਮਿਲੂਗਾ, ਜਿਵੇਂ ਤੁਹਾਨੂੰ ਪਿਕ ਸ਼ੋ ਹੋ ਰਹੀ ਹੈ ਸੂਟ ਦੀ ਲੁੱਕ ਤੁਹਾਨੂੰ ਸੇਮ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਸੁਣ ਕੇ ਤਾਂ ਤੁਸੀਂ ਹੈਰਾਨ ਹੀ ਰਹਿ ਜਾਣਾ। ਜਦ ਆਪਾਂ ਕਿਸੇ ਬੁਟੀਕ 'ਚ ਇੱਦਾਂ ਦਾ ਵਰਕ ਕਰਵਾਉਣ ਜਾਂਦੇ ਹਾਂ, ਉਹਦੇ ਆਪਾਂ ਡਬਲ ਡਬਲ ਪੈਸੇ ਦਿੰਦੇ ਹਾਂ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਚੌਦਾਂ ਸੌ ਪੰਜਾਹ, ਚੌਦਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਪਿਕ ਭੇਜ ਕੇ ਆਪਣੇ ਲਈ ਸੋਹਣਾ ਸੋਹਣਾ ਜਿਹਾ ਸੂਟ ਲੈ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਕਲਰ ਆਪਸ਼ਨ ਬਹੁਤ ਹੈ, ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਉਹ ਤੁਸੀਂ ਕਲਰ ਬਾਏ ਕਰੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਪ੍ਰਿੰਟ ਸੂਟ। ਪਿਓਰ ਤੁਹਾਨੂੰ ਢਾਈ ਮੀਟਰ ਦੀ ਟੌਪ ਮਿਲੂਗੀ ਜੀ। ਪਿਓਰ ਰਾਮਟੈਕਸ ਜਾਮ ਕੋਟਨ ਫੈਬਰਿਕ ਹੈ, ਸੀ ਥਰੂ ਨਹੀਂ ਹੈਗਾ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਜੀ। ਢਾਈ ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਗਿਆਰਾਂ ਸੌ ਅੱਸੀ। ਰਾਮਟੈਕਸ ਦਾ ਸੂਟ ਹੈ ਜੀ, ਬ੍ਰਾਂਡ ਦਾ, ਕੋਈ ਇਹ ਬ੍ਰਾਂਡ ਦੀ ਕਾਪੀ ਨਹੀਂ ਹੈਗੀ, ਰੀਜਨਲ ਸੂਟ ਹੈ। ਬਕਾਇਦਾ ਸੂਟ ਤੇ ਤੁਹਾਨੂੰ ਸਟੈਂਪ ਲੱਗੀ ਮਿਲੂਗੀ। ਜਿਹੜੀਆਂ ਮੇਰੀਆਂ ਭੈਣਾਂ ਬਟੀ ਐਦਾਂ ਸੂਟ ਪਾਉਂਦੀਆਂ ਬ੍ਰਾਂਡ ਦੇ, ਉਹਨਾਂ ਨੂੰ ਦੱਸਣ ਦੀ ਨੀਡ ਨਹੀਂ ਹੈਗੀ ਕਿ ਰਾਮਟੈਕਸ ਬਹੁਤ ਵੀ ਵਧੀਆ ਬ੍ਰਾਂਡ ਹੈ, ਇਹਦਾ ਸੂਟ ਜਲਦੀ ਖਰਾਬ ਨਹੀਂ ਹੁੰਦਾ। ਦੋ ਗਰਮੀਆਂ ਤੁਸੀਂ ਇਹ ਸੂਟ ਬਾਹਰ ਅੰਦਰ ਨੂੰ ਪਾਓ, ਤੀਸਰੀ ਗਰਮੀ ਤੁਸੀਂ ਘਰ ਨੂੰ ਹੰਢਾਓ, ਹਾਰ ਕੇ ਤੁਸੀਂ ਇਹ ਸੂਟ ਅੱਕ ਕੇ ਸੁੱਟੂਗੇ, ਕਿਉਂਕਿ ਬ੍ਰਾਂਡ ਦੀ ਕਾਟਨ ਦਾ ਇਹੀ ਫਰਕ ਹੁੰਦਾ। ਜਿਹੜੀ ਤੁਸੀਂ ਕਹਿ ਦਿੰਦੇ ਆ ਪੰਜ ਸੌ ਦੀ ਅਸੀਂ ਕਾਟਨ ਲਿਆਂਦੀ, ਇੱਕ ਗਰਮੀ ਕੱਢਦੀ ਆ, ਤੁਸੀਂ ਆਪੇ ਹਿਸਾਬ ਲਾ ਲਿਓ ਜੀ, ਤੁਹਾਡੀ ਇੱਕ ਗਰਮੀ ਇਹਨੇ ਤੁਹਾਡੀ ਤਿੰਨ ਗਰਮੀਆਂ ਕੱਟਣੀਆਂ, ਹੈ ਨਾ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਸੂਟਾਂ ਦੇ ਕਲਰ ਕੰਟਰਾਸਟ ਹੀ ਬਹੁਤ ਪਿਆਰੇ ਆ ਜੀ, ਬਹੁਤ ਜ਼ਿਆਦਾ ਸੋਹਣੇ। ਵਾਈਟ ਤੁਹਾਨੂੰ ਸ਼ਰਟ ਮਿਲੂਗੀ ਡੋਟਸ ਵਾਲੀ, ਵਾਈਟ ਸ਼ਰਟ ਹੈ ਡੋਟਸ ਵਾਲੀ, ਬਹੁਤ ਪਿਆਰੀ, ਬਹੁਤ ਸੋਹਣੀ ਡੋਟਸ ਵਾਲੀ ਸ਼ਰਟ ਹੈ। ਕਈ ਮੇਰੀਆਂ ਭੈਣਾਂ ਦੀ ਡਿਮਾਂਡ ਸੀਗੀ ਕਿ ਇਦਾਂ ਦੇ ਸੂਟ ਲੈ ਕੇ ਆਓ। ਸ਼ਰਟ ਮਿਲੂਗੀ ਤੁਹਾਨੂੰ pure Kota, all over work ਹੋਇਆ ਵਾ ਜੀ, ਪਿਓਰ ਕੋਟੇ ਦੀ ਸ਼ਰਟ ਮਿਲੂਗੀ। ਕੈਂਬਰਿਕ ਕਾਟਨ ਦੀ ਤੁਹਾਨੂੰ ਬਾਟਮ ਮਿਲੂਗੀ, ਦੁਪੱਟਾ ਤੁਹਾਨੂੰ ਕੋਟੇ ਦਾ ਵਿਦ ਵਰਕ ਮਿਲੂਗਾ ਜੀ। ਸੂਟਾਂ ਦੀ ਲੁੱਕ ਥੋੜ੍ਹੀ ਜਿਹੀ ਧਿਆਨ ਨਾਲ ਦੇਖਿਓ ਜੀ, ਬਹੁਤ ਹੀ ਸਰਦਾਰੀ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਇਹ ਤੁਸੀਂ ਸੂਟ ਫੰਕਸ਼ਨ ਤੇ ਵੀ ਵੇਅਰ ਕਰ ਸਕਦੇ ਆ। ਸੂਟ ਦਾ ਪ੍ਰਾਈਜ਼ ਹੈਗਾ ਚੌਦਾਂ ਸੌ ਨੜਿਨਵੇਂ, ਚੌਦਾਂ ਸੌ ਨੜਿਨਵੇਂ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ। ਕੋਈ ਸ਼ਿਪਿੰਗ ਤੁਸੀਂ ਅਲੱਗ ਤੋਂ ਨਹੀਂ ਦੇਣੀ। ਜਿਹੜਾ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨਾਲ ਦੀ ਨਾਲ ਪਿੱਕਾਂ ਸੈਂਡ ਕਰੀ ਜਾਓ ਤੇ ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਬੁੱਕ ਕਰੀ ਜਾਓ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਕਲਰ ਕੰਟਰਾਸਟਾਂ ਦੇ ਕਿਆ ਕਹਿਣੇ, ਇੰਨੇ ਪਿਆਰੇ ਕਲਰ ਹੈ ਜੀ ਸੂਟਾਂ ਦੇ, ਬਹੁਤ ਹੀ ਪਿਆਰੇ।
ਸੂਟ ਜਦ ਤੁਹਾਡੇ ਘਰ ਪਹੁੰਚੂਗਾ ਜੀ, ਤੁਹਾਡਾ ਮਨ ਖੁਸ਼ ਹੋ ਜਾਊਗਾ ਸੂਟ ਦੇਖ ਕੇ। ਇੱਕ ਜੇ ਕੋਈ ਮੇਰੀ ਭੈਣ ਸਟਿਚਿੰਗ ਕਰਾਉਣ ਦੀ ਵੀ ਚਾਹਵਾਨ ਚਾਹਵਾਨ ਆ, ਤੁਸੀਂ ਸੂਟ ਪਸੰਦ ਕਰਕੇ ਆਪਣਾ ਨਾਪ ਸੈਂਡ ਕਰ ਦਿਓ, ਸੂਟ ਸਟਿਚ ਕਰਕੇ ਤੁਹਾਡੇ ਘਰ ਤੱਕ ਆ ਜਾਊਗਾ ਜੀ। ਵਿਦ ਸਟਿਚਿੰਗ ਵਿਦ ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਜੇ ਤੁਸੀਂ ਕਿਸੇ ਪਿੰਡ 'ਚ ਬੈਠੇ ਆ, ਚਾਹੇ ਤੁਸੀਂ ਸ਼ਹਿਰ 'ਚ ਬੈਠੇ ਆ, ਕਿਤੇ ਤੁਹਾਨੂੰ ਸੂਟ ਫੜਨ ਦੀ ਲੋੜ ਨਹੀਂ, ਸੂਟ ਤੁਹਾਡੇ ਘਰ ਆਊਗਾ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਡਿਜੀਟਲ ਜਾਰਜੱਟ ਦਾ ਤੁਹਾਨੂੰ ਸੂਟ ਮਿਲੂਗਾ ਜੀ। ਦੇਖੋ, ਕਈ ਮੇਰੀਆਂ ਭੈਣਾਂ ਜਾਰਜੱਟ ਹੀ ਪਾ ਕੇ ਖੁਸ਼ ਆ ਨਾ, ਉਹਨਾਂ ਨੂੰ ਵਧੀਆ ਲੱਗਦੇ ਆ, ਕਿਉਂਕਿ ਜਾਰਜੱਟ ਛੇਤੀ ਪੁਰਾਣੀ ਨਹੀਂ ਹੁੰਦੀ। ਦੁਪੱਟਾ ਵੀ ਤੁਹਾਨੂੰ ਜਾਰਜੱਟ ਦਾ ਮਿਲੂਗਾ, ਬਾਟਮ ਤੁਹਾਨੂੰ ਪਲੇਨ ਜਾਰਜੱਟ ਦੀ ਮਿਲੂਗੀ ਢਾਈ ਮੀਟਰ। ਸੂਟ ਦਾ ਪ੍ਰਾਈਜ਼ ਹੈਗਾ ਇਹ ਓਨਲੀ ਨੌ ਸੌ ਰੁਪਈਆ। ਨੌ ਸੌ ਰੁਪਏ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਸੂਟਾਂ ਦੀ ਪ੍ਰਿੰਟਿੰਗ ਤੇ ਡਿਜ਼ਾਈਨਿੰਗ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰੀ ਸੂਟਾਂ ਦੀ ਡਿਜ਼ਾਈਨਿੰਗ ਹੈ, ਬਹੁਤ ਹੀ ਪਿਆਰੀ ਸੂਟਾਂ ਦੀ ਪ੍ਰਿੰਟਿੰਗ ਹੈ। ਜਾਰਜੱਟ ਜੀ ਬਹੁਤ ਜ਼ਿਆਦਾ ਵਧੀਆ ਲੱਗਦੀ ਆ ਪਾਈ ਵੀ। ਇਹ ਸੂਟ ਕਦੇ ਵੀ ਖਰਾਬ ਨਹੀਂ ਹੁੰਦਾ, ਆਪਾਂ ਜਿੰਨਾ ਮਰਜ਼ੀ ਇਹ ਸੂਟ ਨੂੰ ਹੰਢਾ ਲਈਏ, ਇਹ ਸੂਟ ਨੇ ਨਵਾਂ ਹੀ ਰਹਿਣਾ ਜੀ। ਬਹੁਤ ਪਿਆਰੇ ਲੱਗਦੇ ਆ ਸੂਟ ਵੇਅਰ ਕਰੇ ਵੇ। ਇਹਨਾਂ ਦੀ ਇੱਕ ਕੁਆਲਿਟੀ ਹੋਰ ਵੀ ਹੈ ਜੀ, ਇਹਨਾਂ ਦੇ ਨਾ ਫਿਟਿੰਗ ਬਹੁਤ ਜ਼ਿਆਦਾ ਸੋਹਣੀ ਆਉਂਦੀ ਆ। ਤੁਸੀਂ ਬਹੁਤ ਸਲਿਮ ਸਲਿਮ ਲੱਗਦੇ ਆ ਜਦ ਤੁਸੀਂ ਇਹ ਸੂਟ ਪਾਉਂਦੇ ਆ, ਬਹੁਤ ਹੀ ਪਿਆਰੀ ਤੁਹਾਡੀ ਫਿਟਿੰਗ ਆਉਂਦੀ ਆ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਜੀ ਤੇ ਭੇਜੀ ਜਾਓ, ਆਪਣੇ ਲਈ ਸੋਹਣੇ ਸੋਹਣੇ ਸੂਟ ਚੁਕਵਾਈ ਜਾਓ ਜੀ। ਜੇ ਤੁਸੀਂ ਇੱਕ ਵੀਡੀਓ 'ਚੋਂ ਚਾਰ ਸੂਟ ਇਕੱਠੇ ਬਾਏ ਕਰਦੇ ਆ ਜੀ ਇੱਕ ਵੀਡੀਓ 'ਚ, ਤਾਂ ਤੁਹਾਨੂੰ ਹੋਰ ਵੀ ਲੈਸ ਕਰਿਆ ਜਾਊਗਾ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ। ਜਿਹੜਾ ਸੂਟ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਬੁੱਕ ਕਰੋ। ਜਿਵੇਂ ਤੁਸੀਂ ਦੁਪੱਟੇ 'ਤੇ ਇੰਨਾ ਕੁ ਕੰਮ ਕਰਾਉਂਗੇ ਨਾ, ਪਹਿਲਾਂ ਦਿਖਾਇਓ ਜੀ। ਜੇ ਤੁਸੀਂ ਨਹੀਂ ਵੀ ਸੂਟ ਲੈਣਾ ਤਾਂ ਆਪਾਂ ਨੂੰ ਨੌਲੇਜ ਤਾਂ ਹਰੇਕ ਬੰਦੇ ਨੂੰ ਰੱਖਣੀ ਚਾਹੀਦੀ ਹੈ ਕਿ ਹਾਂ, ਅਸੀਂ ਕਿੱਦਾਂ ਦੇ ਸੂਟ ਦੇਖ ਰਹੇ ਹਾਂ। ਇੰਨਾ ਕੰਮ ਕਰਾਉਣ ਦਾ ਇਸ ਉੱਤੇ ਸੱਤ ਅੱਠ ਸੌ ਰੁਪਈਆ ਲੈ ਲੈਣਾ ਬੁਟੀਕ ਵਾਲੇ ਨੇ। ਇਹ ਤੁਹਾਨੂੰ ਅਸੀਂ ਵਿਦ ਕੱਪੜਾ ਸੂਟ ਘਰ ਪਹੁੰਚਾ ਰਹੇ ਹਾਂ, ਇੰਨਾ ਸੋਹਣਾ ਨਾਲ ਦੁਪੱਟਾ ਰੈਡੀ ਕਰਕੇ। ਇਸ ਦੁਪੱਟੇ ਨਾਲ ਤੁਸੀਂ ਇੱਕ ਸ਼ਰਟ ਹੋਰ ਰੈਡੀ ਕਰਕੇ ਆਪਣੇ ਦੋ ਸੂਟ ਕੈ ਤਿਆਰ ਕਰ ਸਕਦੇ ਆ। ਬਦਲ ਬਦਲ ਕੇ ਪਾਓ, ਸੋਹਣੇ ਸੋਹਣੇ ਬਣੋ, ਖਿਲੇ ਖਿਲੇ ਰਹੋ, ਹੈ ਨਾ। ਬਹੁਤ ਜ਼ਿਆਦਾ ਸੋਹਣੇ ਸੂਟ ਬਹੁਤ ਘੱਟ ਰੇਟ 'ਚ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜੀ। ਬਹੁਤ ਹੀ ਪਿਆਰੇ ਜੇ ਸੂਟ, ਕਲਰ ਬਹੁਤ ਸਰਦਾਰੀ ਆ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ ਪ੍ਰਿੰਟ ਸੂਟ ਮਿਲਣਗੇ ਤੁਹਾਨੂੰ। ਸੂਟਾਂ ਦਾ ਪ੍ਰਾਈਜ਼ ਹੈਗਾ ਇਹ ਬਹੁਤ ਹੀ ਪਿਆਰਾ ਕਾਟਨ ਦਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਪ੍ਰਾਈਜ਼ ਹੈਗਾ ਓਨਲੀ ਛੇ ਸੌ ਰੁਪਈਆ। ਜਿਹੜਾ ਮਰਜ਼ੀ ਸੂਟ ਪਸੰਦ ਕਰ ਲਓ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਜੇ ਤੁਸੀਂ ਦੋ ਸੂਟ ਇਕੱਠੇ ਬਾਏ ਕਰਦੇ ਆ ਤਾਂ ਸੂਟ ਹੈਗੇ ਆ ਗਿਆਰਾਂ ਸੌ ਦੇ ਜੀ। ਜੇ ਤੁਸੀਂ ਸਿੰਗਲ ਪੀਸ ਲਓਗੇ ਜੀ ਤਾਂ ਸੂਟ ਹੈਗਾ ਛੇ ਸੌ ਦਾ ਜੀ। ਬਹੁਤ ਹੀ ਪਿਆਰੇ ਕਾਟਨ ਦੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਕਾਟਨ। ਇੱਦਾਂ ਨਹੀਂ ਹੈ ਜੀ ਵੀ ਉਹਨੋਂ ਰੱਦੀ ਜੀ ਕਾਟਨ ਹੈ ਜੀ, ਬਹੁਤ ਵਧੀਆ ਸੌ ਪਰਸੈਂਟ ਵਧੀਆ ਕੁਆਲਿਟੀ ਦੀ ਕਾਟਨ ਹੈ ਜੀ। ਕੈਂਬਰਿਕ ਕਾਟਨ ਬਹੁਤ ਗੁੱਡ ਕੁਆਲਿਟੀ ਦੀ ਆ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਆਪਸ਼ਨ ਬਹੁਤ ਹੈ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋ ਹੋ ਰਿਹਾ ਉਸੇ ਫੋ ਨੰਬਰ 'ਤੇ ਤੁਸੀਂ ਫੋਟੋਆਂ ਸੈਂਡ ਕਰੋ, ਸੋਹਣੇ ਸੋਹਣੇ ਸੂਟ ਪਾਓ। ਬਹੁਤ ਹੀ ਪਿਆਰੇ ਪਿਆਰੇ ਜਿਹੇ ਪ੍ਰਿੰਟ ਹੈ ਜੀ। ਕੋਟ ਸੈੱਟ ਵੀ ਤੁਸੀਂ ਇਹਦਾ ਕੈਰੀ ਬਣਵਾ ਸਕਦੇ ਆ ਤੁਸੀਂ ਆਪਣੇ, ਜਿਵੇਂ ਅੱਜ ਕੱਲ੍ਹ ਬਹੁਤ ਟਰੈਂਡ 'ਚ ਆਪਣੇ ਘਰ 'ਚ ਬੇਟੀਆਂ ਜੋਬ ਕਰਦੀਆਂ, ਬਾਹਰ ਜਾਂਦੀਆਂ, ਕੋਟ ਸੈੱਟ ਬੱਚਾ ਵਧੀਆ ਤਰੀਕੇ ਨਾਲ ਵੇਅਰ ਕਰ ਸਕਦਾ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਸੋਹਣੇ। ਪੰਜ ਮੀਟਰ ਦੀ ਸੂਟ ਦੀ ਕੱਟ ਮਿਲੂਗੀ ਜੀ, ਨਾ ਘੱਟ ਨਾ ਵੱਧ, ਠੀਕ ਹੈ ਜੀ। ਜੇ ਤੁਸੀਂ ਦੋ ਸੂਟ ਇਕੱਠੇ ਬਾਏ ਕਰਦੇ ਆ ਤਾਂ ਤੁਹਾਨੂੰ ਹੋਰ ਵੀ ਲੈਸ ਹੋ ਜਾਊਗਾ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਨਾਲ ਦੀ ਨਾਲ ਪਿੱਕਾਂ ਸੈਂਡ ਕਰ ਦਿਓ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ। ਸਕਰੀਨ 'ਤੇ ਚੱਲ ਰਿਹਾ ਨੰਬਰ ਸਾਡਾ WhatsApp number ਹੈ, ਇਸੀ ਨੰਬਰ 'ਤੇ ਤੁਸੀਂ ਗੱਲ ਕਰ ਸਕਦੇ ਆ, ਇਸੀ ਨੰਬਰ 'ਤੇ ਤੁਸੀਂ ਪਿੱਕਾਂ ਭੇਜ ਸਕਦੇ ਆ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ, ਬਹੁਤ ਕੂਲ ਕੂਲ ਜੀ, ਜਿਵੇਂ ਗਰਮੀਆਂ ਅੱਗੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਜਿਹੇ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸਕਰੀਨ 'ਤੇ ਚੱਲ ਰਿਹਾ ਨੰਬਰ 'ਤੇ ਤੁਸੀਂ ਗੱਲ ਵੀ ਕਰ ਸਕਦੇ ਆ, ਸੂਟ ਬਾਰੇ ਪੁੱਛ ਵੀ ਸਕਦੇ ਆ। ਕਈ ਮੇਰੀਆਂ ਭੈਣਾਂ ਨੂੰ ਪਿੱਕ ਲੈਣੀ ਨਹੀਂ ਆਉਂਦੀ ਤਾਂ ਤੁਸੀਂ ਸੂਟ 'ਤੇ ਨੰਬਰ ਲਿਖਿਆ ਹੁੰਦਾ ਜੀ, ਫੋਨ ਕਰਕੇ ਸੂਟ ਦਾ ਨੰਬਰ ਤਾਂ ਸਾਨੂੰ ਦੱਸ ਸਕਦੇ ਆ। ਤੁਸੀਂ ਨਿਰਾਸ਼ ਨਹੀਂ ਹੋਣਾ, ਆਪਣਾ ਸੂਟ ਤੁਸੀਂ ਗੱਲ ਕਰਕੇ ਵੀ ਬੁੱਕ ਕਰ ਸਕਦੇ ਆ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਗੂਗਲ ਪੇ, ਪੇਟੀਐਮ ਕਰਕੇ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ ਜੀ। ਬਹੁਤ ਪਿਆਰੀ ਕਾਟਨ ਹੈ ਜੀ, ਕਲਰ ਕੰਟਰਾਸਟ ਬਹੁਤ ਜ਼ਿਆਦਾ ਸੋਹਣੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਜਿਹੜੇ ਨਵੇਂ ਜੁੜਦੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਆਹ ਸੂਟ ਚੈੱਕ ਕਰੋ ਜੀ, ਕਰੀਮ ਕਰੀਮ ਨਹੀਂ ਹੈਗੀ ਜੀ, ਆਫ ਵਾਈਟ ਕਲਰ ਦੀ ਨਾਲ ਬਾਟਮ ਹੈ, ਬਹੁਤ ਹੀ ਪਿਆਰੀ, ਨਾਲ ਕਾਟਨ ਦੀ ਤੁਹਾਨੂੰ ਸ਼ਰਟ ਮਿਲ, ਕੋਰਾ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ ਜੀ। ਢਾਈ ਮੀਟਰ ਦੀ ਸ਼ਰਟ ਮਿਲੂਗੀ, ਢਾਈ ਮੀਟਰ ਦੀ ਬਾਟਮ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਅੱਠ ਸੌ ਰੁਪਿਆ। ਅੱਠ ਸੌ ਰੁਪਏ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਇਹ ਸੂਟ ਵੇਅਰ ਕਰੇ ਵੇ ਬਹੁਤ ਹੀ ਪਿਆਰੇ ਲੱਗਦੇ ਆ ਜੀ। ਅੱਠ ਸੌ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋ ਹੋ ਰਿਹਾ, ਨਾਲ ਦੀ ਨਾਲ ਪਿੱਕਾਂ ਸੈਂਡ ਕਰ ਦਿਓ ਜੀ। ਆਪਣੇ ਲਈ ਸੋਹਣੇ ਸੋਹਣੇ ਜਿਹੇ ਸੂਟ ਬੁੱਕ ਕਰੋ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਕਾਟਨ ਦੇ ਸੂਟ ਹੈ ਜੀ। ਕੋਰਾ ਕਾਟਨ ਕਹਿੰਦੇ ਆ ਇਹਨੂੰ, ਕੋਰਾ ਕਾਟਨ। ਜਿਵੇਂ ਪਾਏ ਵੀ ਸੂਟਾਂ ਦੀ ਲੁੱਕ ਬਹੁਤ ਹੀ ਪਿਆਰੀ ਲੱਗਦੀ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਸੋਹਣਾ ਗ੍ਰੇ ਕਲਰ ਦਾ ਸੂਟ ਹੈ ਜੀ। ਪਿਓਰ ਗੀਜ਼ਾ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਜੀ। ਬਾਟਮ ਤੁਹਾਨੂੰ ਤਿੰਨ ਮੀਟਰ ਦੀ ਗੀਜ਼ਾ ਕਾਟਨ ਦੀ ਮਿਲੂਗੀ, ਤਿੰਨ ਮੀਟਰ ਦੀ ਬਾਟਮ ਹੈ ਜੀ। ਇਹਦੇ ਨਾਲ ਬਾਟਮ ਤੇ ਵਰਕ ਹੋਇਆ ਹੋਇਆ ਜੀ। ਫੁੱਲ ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ, ਬਹੁਤ ਹੀ ਪਿਆਰਾ, ਟੂ ਸਾਈਡ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਤੇਰਾਂ ਸੌ ਨੱਬੇ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਸੂਟ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ, ਇੰਨੇ ਜ਼ਿਆਦਾ ਸੋਹਣੇ ਸੂਟ ਤੁਹਾਡੇ ਲਈ। ਇਹ ਵੀ ਸੂਟ ਤੁਹਾਨੂੰ ਗੀਜ਼ਾ ਕਾਟਨ ਦੇ ਮਿਲਣਗੇ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਗਿਆਰਾਂ ਸੌ ਪੰਜਾਹ, ਗਿਆਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸੀ ਥਰੂ ਕੱਪੜਾ ਨਹੀਂ ਹੈਗਾ ਜੀ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਜੀ। ਜਿਹੜਾ ਸਕਰੀਨ 'ਤੇ ਨੰਬਰ ਚੱਲ ਰਿਹਾ ਇੱਥੇ, ਨਾਲ ਦੀ ਨਾਲ ਪਿੱਕਾਂ ਸੈਂਡ ਕਰ ਦਿਓ ਜੀ। ਬਹੁਤ ਹੀ ਪਿਆਰੇ ਸੂਟਾਂ ਦੇ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਕਾਲ ਕਰਕੇ ਆਪਣਾ ਸੂਟ ਰਖਵਾ ਸਕਦੇ ਆ ਜੀ। ਬਹੁਤ ਹੀ ਪਿਆਰੀ ਪਿਆਰੀ ਪ੍ਰਿੰਟਿੰਗ ਤੇ ਬਹੁਤ ਪਿਆਰੇ ਪਿਆਰੇ ਸੂਟ ਲੈ ਕੇ ਆਉਂਦੇ ਆ ਤੁਹਾਡੇ ਲਈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗਦੇ ਆ। ਜ਼ਰੂਰੀ ਨਹੀਂ ਜੀ ਆਪਾਂ ਨੇ ਸੂਟ ਲੈਣਾ ਹੀ ਹੁੰਦਾ, ਆਪਾਂ ਵੀਡੀਓ ਜ਼ਰੂਰ ਐਂਡ ਤੱਕ ਦੇਖਿਆ ਕਰੋ, ਕਿਉਂਕਿ ਆਪਾਂ ਨੂੰ ਕੱਪੜੇ ਦੀ ਨੌਲੇਜ ਮਿਲਦੀ ਹੈ ਜੀ, ਹੈ ਨਾ? ਆਪਾਂ ਨੂੰ ਪਤਾ ਲੱਗਦਾ ਵੀ ਕਿਆ ਚੱਲ ਰਿਹਾ ਅੱਜ ਕੱਲ੍ਹ। ਅਸੀਂ ਵੀ, ਸਾਨੂੰ ਵੀ ਕੋਈ ਜ਼ਿਆਦਾ ਨੌਲੇਜ ਨਹੀਂ ਹੈਗੀ ਵੀ ਅਸੀਂ ਵੀ ਜਿਵੇਂ ਵੀਡੀਓ ਦੇਖਦੇ ਹਾਂ, ਨਵਾਂ ਕੱਪੜਾ ਆਉਂਦਾ ਤਾਂ ਹੀ ਸਾਨੂੰ ਪਤਾ ਲੱਗਦਾ ਵੀ ਇਹ ਕੱਪੜਾ ਚੱਲ ਰਿਹਾ ਜੀ। Thank you so much video ਨੂੰ ਇੰਨਾ ਪਿਆਰ।